ਆਹ ਤਾਰਾਂ ਤੁਸੀਂ ਦੇਖੋ ਜਿਹੜੀਆਂ ਕੌਲਿਆਂ ਤੋਂ ਪੁੱਟ ਲਈਆਂ ਗਈਆਂ। ਇਹ ਸਾਰਾ ਸਮਾਨ ਇਕੱਠਾ ਕਰ ਰਿਹਾ ਸੀਗਾ, ਜੋ ਇਹਦੇ ਹੱਥ ਆਉਣਾ ਸੀ ਇਹਨੇ ਹੌਲੀ ਹੌਲੀ ਕਰਕੇ ਸਾਰਾ ਸਮਾਨ ਲੈ ਜਾਣਾ ਸੀ। ਆਹ ਨੌਜਵਾਨ ਮੁੰਡੇ ਦਾ ਘਰ ਹੈ।
ਮੈਂ ਤਾਂ ਲੁੱਟ ਹੋ ਗਿਆ ਜੀ, ਮੇਰਾ ਤਾਂ ਥੇ ਕਰ ਦਿੱਤਾ ਇਹਨਾਂ ਬੰਦਿਆਂ ਨੇ, ਮੇਰਾ ਤਾਂ 1.5 ਲੱਖ ਦਾ ਨੁਕਸਾਨ ਹੋ ਗਿਆ ਜੀ। ਮੈਂ ਤਾਂ ਗਰੀਬ ਬੰਦਾ ਜੀ, ਸਾਈਕਲ ਤੇ ਮੈਂ ਗੇੜਾ ਲਾਣਾ ਪਿੰਡਾਂ ਦੇ ਵਿੱਚ, ਗੇੜਾ ਲਾਣਾ ਪਿੰਡਾਂ ਦੇ ਵਿੱਚ ਜੀ ਮੈਂ ਤਾਂ।
ਭਾਈ ਫੇਰ ਨਹੀਂ ਮੋਟਰ ਦੀ ਤਾਰ ਕੱਢ ਕੇ ਲੈ ਗਏ ਭਾਜੀ, ਆ ਬਾਥਰੂਮ ਦੀਆਂ ਤਾਰਾਂ ਭਾਈ ਕੱਢ ਲਈਆਂ। ਆ ਚੋਰ ਨੂੰ ਭਾਈ ਆ ਮੋਹਰਲੀ ਕੋਠੀ ਦੇ ਕੰਧ ਕੋਲ ਫੜਿਆ। ਮੈਂ ਭਾਈ ਕੰਮ ਤੋਂ ਆਇਆ ਸੀਗਾ, ਮੇਰੀ ਮੰਮੀ ਜੀ ਨੇ ਫੜਿਆ।
ਦੇਖੋ, ਇਹ ਵੀ ਮੁੰਡਾ ਕੰਮ ਕਰਦਾ, ਇਹਦੀ ਮੰਮੀ ਵੀ ਕਰਦੇ, ਬਜ਼ੁਰਗ ਵੀ ਕਰਦੇ ਆ। ਹੁਣ ਇਹ ਘਰ ਬਣਾਉਣ, ਮਿਹਨਤ ਕਰਨਗੇ, ਘਰ ਦੀ ਰਾਖੀ ਕਰਨ। ਜੀ ਜੀ। ਹਾਲਾਤ ਕਿੰਨੇ ਮਾੜੇ ਹੋ ਚੁੱਕੇ ਆ।
ਭਾਈ ਰਾਤ ਨੂੰ ਵੀ ਅਸੀਂ ਇੱਥੇ ਸੌਂਈਦਾ, ਇਹ ਨਹੀਂ ਪਤਾ ਵੀ ਦਿਨ ਨੂੰ ਭਾਈ ਇੱਦਾਂ ਕਰ।
ਮੇਰੇ ਤਾਂ ਅਸੀਂ 2 ਦਿਨ ਪਿੰਡ ਗਏ ਸੀਗੇ। ਮੈਂ ਕਿਹਾ ਮੈਂ ਹਰੇਕ ਘੰਟਾ ਕੁ ਪਹਿਲਾਂ।
ਤੁਹਾਡੇ ਕੀ ਕੀ ਚੋਰੀ ਹੋਇਆ ਜੀ?
ਸਾਡਾ ਤਾਂ ਜੀ ਬਹੁਤ ਨੁਕਸਾਨ ਹੋ ਕਰ ਦਿੱਤਾ, ਮੋਟਰਾਂ ਦੀਆਂ ਤਾਰਾਂ, ਏਸੀ ਦੀਆਂ ਤਾਰਾਂ।
ਇੱਥੇ ਕੋਈ ਗਰੋਹ ਹੋਊਗਾ ਜੀ ਇੱਧਰ ਜਿਹੜਾ ਫਿਰਦਾ?
ਵਾਕਈ ਇਹ ਗਰੋਹ ਅਸੀਂ
ਸਮਾਨ ਵੀ ਗਲਤ ਗੱਲ ਹੈ, ਸ਼ਬਦ ਵੀ ਗਲਤ ਗੱਲ ਹੈ। ਪੰਜਾਬ 'ਚ ਇਹਦਾ ਮਤਲਬ ਸਮਾਨ ਵਿਕਦਾ ਆ। ਤਾਂ ਆਹ ਤੁਸੀਂ ਚੀਜ਼ ਦੇਖੋ ਕਿ ਆਹ ਤਾਰ ਦੇ ਅੰਦਰੋਂ ਸਮਾਨ ਕੱਢ ਕੇ ਲੈ ਗਿਆ।
ਹਾਂਜੀ ਹਾਂਜੀ, ਪੈਪ ਆਹ ਭਾਈ ਤਾਰ ਵੀ ਅੰਦਰ ਪਈ ਹੋ ਸੀਗੀ ਜੀ, ਆ ਸਾਰੀ ਖਿੱਚ ਕੇ ਬਾਹਰ ਕੱਢੀ, ਉੱਥੇ ਮੋਟਰ ਨਾ ਪਈ ਹੋ ਸੀਗੀ, ਉੱਥੋਂ ਵੀ ਕਨੈਕਸ਼ਨ ਤੋੜ ਕੇ ਫੇਰ ਭਾਈ ਕੱਢੀ ਇਹ ਤਾਰ।
ਇਹਦਾ ਮਤਲਬ ਇਕੱਲਾ ਨਹੀਂ, ਇਹਦੇ ਨਾਲ ਪੂਰਾ ਗਰੋਹ ਹੋਣਾ, ਦੋ ਤਿੰਨ ਜਣੇ ਹੋਰ ਹੋਣੇ।
ਦੋ ਤਿੰਨ ਜਾਣੇ ਭਾਜੀ ਹੋਰ ਹੋਣੇ। ਇਹ ਦਾਦਾ ਨਹੀਂ ਭਾਈ, ਛਿੱਤਣਾ ਇਹ ਲੋੜ ਆ ਬਸ ਇਹਨੂੰ।
गया मैं दसिया मसाला पा के दो मुठ मारना है। अभी सुबह सारी सामान लग गया था, खोल के ले गया है।
ਘੰਟੇ ਦੇ ਵਿੱਚ ਹੀ?
घंटे के बीच ले गया है।
ਸਾਥੀਓ, ਹੋਰ ਵੀ ਇੱਧਰ ਮਹੱਲਾ ਨਿਵਾਸੀ ਆਏ ਆ, ਉਹ ਦੇਖ ਰਹੇ ਆ, ਚੈੱਕ ਕਰ ਰਹੇ ਆ। ਜਿਸ ਤਰੀਕੇ ਇੱਧਰੋਂ ਆ ਵੱਡੀ ਤਾਰ ਚੋਂ, ਕਾਲੀ ਤਾਰ ਦੇ ਵਿੱਚੋਂ ਅੰਦਰੋਂ ਤਾਰ ਕੱਢੀ ਗਈ ਆ, ਕੋਲਿਆਂ ਚੋਂ ਤਾਰਾਂ ਵੱਢ ਕੇ ਕੱਢੀਆਂ ਗਈਆਂ। ਜਿਸ ਤਰੀਕੇ ਇੱਧਰ ਪੂਰਾ ਘਰ ਨੂੰ ਨਿਸ਼ਾਨਾ ਬਣਾਇਆ ਗਿਆ ਚੋਰੀ ਕਰਨ ਲਈ, ਉਸੇ ਤਰੀਕੇ ਇਹਨਾਂ ਦੋਨਾਂ ਦੇ ਘਰਾਂ ਨੂੰ ਵੀ ਨਿਸ਼ਾਨਾ ਬਣਾਇਆ ਗਿਆ। ਇਹਨਾਂ ਦੇ ਦੋਨਾਂ ਦੇ ਘਰਾਂ ਦੀ ਵੀ ਕੰਸਟਰਕਸ਼ਨ ਚੱਲ ਰਹੀ ਹੈ। ਜਿਹੜੇ ਦੋ ਵਿਅਕਤੀ ਤੁਹਾਨੂੰ ਸਕਰੀਨ ਤੇ ਨਜ਼ਰ ਆ ਰਹੇ ਆ, ਇੱਕ ਕਿ ਤੀਲਾ ਤੀਲਾ ਜੋੜ ਕੇ ਮਸਾਂ ਕੋਈ ਬੰਦਾ ਆਲਣਾ ਬਣਾਉਂਦਾ, ਹਰ ਇੱਕ ਦੇ ਹਿੱਸੇ ਇਹ ਖੁਸ਼ੀ ਆਉਂਦੀ ਨਹੀਂ। ਪਰ ਸਾਥੀਓ, ਚੋਰੀ ਵੀ ਇੱਕ ਅਜਿਹੀ ਨਾਮੁਰਾਦ ਆਦਤ ਹੈ, ਬੰਦਾ ਬੇਸ਼ੱਕ ਬੁੱਢਾ ਹੋ ਜਾਵੇ ਤਾਂ ਵੀ ਇਹ ਆਦਤ ਜਾਂਦੀ ਨਹੀਂ, ਤਾਂ ਵੀ ਇਹ ਆਦਤ ਜਾਂਦੀ ਨਹੀਂ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲਓ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਇਸ ਸਮੇਂ ਅਸੀਂ ਸੋਨਾ ਰੋਡ ਤੇ ਮੌਜੂਦ ਹਾਂ ਔਰ ਆ ਨਵੇਂ ਘਰ ਦੀ ਕੰਸਟਰਕਸ਼ਨ ਚੱਲ ਰਹੀ ਹੈ। ਜਿਸ ਪਰਿਵਾਰ ਦੇ ਘਰ ਇੱਥੇ ਚੋਰ ਵੱਲੋਂ ਆ ਕੇ ਹਲਾ ਲੱਲਾ ਮਚਾਈ ਗਈ ਹੈ, ਚੋਰ ਵੱਲੋਂ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਕਿਉਂਕਿ ਕੰਸਟਰਕਸ਼ਨ ਹੀ ਚੱਲ ਰਹੀ ਹੈ ਤਾਂ ਸਮਾਨਾਂ ਦੀ ਤੁਹਾਨੂੰ ਪਤਾ ਹੈ ਕਿ ਨਵਾਂ ਸਮਾਨ, ਤਾਰਾਂ, ਫਿਟਿੰਗ ਵਗੈਰਾ ਕੀਤੀ ਜਾਂਦੀ ਹੈ। ਚੋਰ ਵੱਲੋਂ ਸਾਰੀ ਫਿਟਿੰਗ ਜਿਹੜੀ ਹੈ ਕੋਲਿਆਂ ਤੋਂ ਹੀ ਪੱਟ ਲਈ ਗਈ ਹੈ। ਤਾਂ ਜਿਹੜਾ ਇਹ ਪਰਿਵਾਰ, ਇਹਦੇ ਬਾਰੇ ਜਾਣਕਾਰੀ ਦਿੰਦਾ, ਪੂਰਾ ਪਰਿਵਾਰ ਹੀ ਬੜੀ ਮਿਹਨਤ ਮੁਸ਼ੱਕਤ ਕਰਦਾ, ਵੱਡੇ ਤੋਂ ਲੈ ਕੇ ਛੋਟੇ, ਛੋਟੇ ਤੋਂ ਲੈ ਕੇ ਬਜ਼ੁਰਗ, ਵੱਡੀਆਂ ਉਮਰਾਂ ਵਾਲੇ ਵੀ ਮਿਹਨਤ ਕਰਦੇ ਆ ਤਾਂ ਜੋ ਕਿਸੇ ਤਰੀਕੇ ਆਪਣਾ ਰਹਿਣ ਬਸੇਰਾ ਬਣਾ ਸਕਣ। ਪਰ ਜਿਹੜਾ ਇਹ ਚੋਰ ਆ, ਉਹਨਾਂ ਜਿਹੜੀ ਮੇਰੀ ਗੱਲਬਾਤ ਹੋਈ, ਉਹ ਦੱਸਦਾ ਕਿ ਜੀ ਮੈਂ ਔੜ ਤੋਂ ਆਇਆ ਔਰ ਉਹਦੀ ਉਮਰ 60 ਸਾਲ ਤੋਂ ਵਧੇਰੀ ਲੱਗਦੀ ਆ, ਤੇ ਜਦੋਂ ਪਰਿਵਾਰਕ ਮੈਂਬਰਾਂ ਨੇ ਫੜਿਆ ਤਾਂ ਕਹਿੰਦਾ ਜੀ ਮੈਂ ਤਾਂ ਅੰਦਰ ਬੈਠਾ ਸਮਾਨ ਲਾ ਰਿਹਾ ਸੀ। ਸਵਾਲ ਬਹੁਤ ਸਾਰੇ ਖੜੇ ਹੋ ਰਹੇ ਆ। ਪਹਿਲਾ ਸਵਾਲ ਤਾਂ ਇਹ ਕਿ ਜਿਹੜੀ ਚੋਰੀ ਦੀ ਆਦਤ, ਇਹ ਉਹ ਕਹਿੰਦੇ ਨੇ ਜਿਵੇਂ ਕਿ ਵਾਰਿਸ ਸ਼ਾਹ ਨਾ ਆਦਤਾਂ ਜਾਣ ਭਾਵੇਂ ਪੋਟੇ ਪੋਟੇ ਹੋਏ, ਤਾਂ ਬੰਦੇ ਦੀ ਉਮਰ 60 ਸਾਲ ਤੋਂ ਵੱਡੀ ਹੈ, ਚੋਰੀ ਦੀ ਆਦਤ ਹਾਲੇ ਤੱਕ ਨਹੀਂ ਗਈ, ਉੱਤੋਂ ਕਹਿ ਰਿਹਾ ਕਿ ਮੈਂ ਸਮਾਨ ਲਾ ਰਿਹਾ, ਮੈਂ ਔੜ ਦਾ। ਤਾਂ ਗੱਲਾਂ ਬਹੁਤ ਸਾਰੀਆਂ ਜਿਹੜੀਆਂ ਜਿਨ੍ਹਾਂ ਤੇ ਕਨੈਕਸ਼ਨ ਜੁੜਦੇ ਆ, police ਨੂੰ ਸਾਡੇ ਵੱਲੋਂ ਇਨਫੋਰਮ ਕਰ ਦਿੱਤਾ ਗਿਆ। ਤੋਂ ਅੰਦਰ ਜਾ ਕੇ ਮੌਜੂਦਾ ਹਾਲਾਤ ਦਿਖਾਉਂਦੇ ਹਾਂ। ਔਰ ਇੱਕ ਘਰ ਹੈ ਜੀ, ਆਹ ਤਾਰਾਂ ਤੁਸੀਂ ਦੇਖੋ ਜਿਹੜੀਆਂ ਕੌਲਿਆਂ ਤੋਂ ਪੁੱਟ ਲਈਆਂ ਗਈਆਂ। ਇਹ ਸਾਰਾ ਸਮਾਨ ਇਕੱਠਾ ਕਰ ਰਿਹਾ ਸੀਗਾ, ਜੋ ਇਹਦੇ ਹੱਥ ਆਉਣਾ ਸੀ ਇਹਨੇ ਹੌਲੀ ਹੌਲੀ ਕਰਕੇ ਸਾਰਾ ਸਮਾਨ ਲੈ ਜਾਣਾ ਸੀ। ਆਹ ਨੌਜਵਾਨ ਮੁੰਡੇ ਦਾ ਘਰ ਹੈ। ਤਾਂ ਆਓ ਬਾਬਾ ਜੀ, ਤੁਸੀਂ ਵੀ ਨਾਲ ਆ ਜਾਓ। ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਇਹਨਾਂ ਦਾ ਜਿਹੜਾ ਪਰਿਵਾਰ ਹੈ ਸਾਰਾ ਮਿਹਨਤੀ ਹੈ, ਮਿਹਨਤ ਕਰਕੇ ਬੜੀ ਮੁਸ਼ਕਿਲ ਨਾਲ ਬੰਦਾ ਆਪਣਾ ਰਹਿਣ ਬਸੇਰਾ ਬਣਾਉਂਦਾ। ਅੱਛਾ ਬਾਬਾ ਜੀ, ਸਵੇਰੇ ਕੀ ਹਾਲਾਤ ਕੀ ਬਣੇ?
ਅਸੀਂ ਸਵੇਰੇ ਨਗਰ ਕੌਂਸਲ ਵਾਲੇ ਆਏ ਸੀਗੇ ਕਚਰਾ ਚੱਕਣ ਵਾਸਤੇ, ਤਾਂ ਅਸੀਂ ਜਦੋਂ ਬਾਹਰ ਉਹਨਾਂ ਨੂੰ ਕਚਰਾ ਪਾਉਣ ਲਈ ਬਾਹਰ ਆਏ ਤਾਂ ਦੇਖਿਆ ਕੁਛ ਨੌਜਵਾਨ ਇੱਥੇ ਹੈ ਨਾ ਹੱਥੋਂ ਪਾਈ ਹੋ ਰਹੇ ਸੀਗੇ।
ਥੋੜ੍ਹਾ ਸ਼ਾਮ ਹੋ ਗਈ। ਹੂੰ ਹੂੰ
ਜੋ ਮੇਰੀ ਮੰਮੀ ਜੀ ਨੇ ਮੈਨੂੰ ਆਵਾਜ਼ ਮਾਰੀ ਕਿ ਬਾਹਰ ਕੋਈ ਲੜਾਈ ਹੋ ਰਹੀ ਆ।
ਹੂੰ
ਜਦੋਂ ਮੈਂ ਬਾਹਰ ਆ ਕੇ ਦੇਖਿਆ ਤਾਂ ਮੌਕੇ 'ਤੇ ਹਾਲਾਤ ਆ ਕੇ ਦੇਖੇ ਤਾਂ ਇਹਨਾਂ ਦੇ ਇਹ ਮੁੰਡਾ ਇਹਨਾਂ ਦਾ ਘਰ ਵਾ, ਇਹਨਾਂ ਦੇ ਘਰ ਚੋਰੀ ਹੋ ਚੁੱਕੀ ਸੀਗੀ।
ਹੂੰ
ਜਦੋਂ ਮੈਂ ਇੱਥੇ ਆ ਕੇ ਦੇਖਿਆ ਤਾਂ ਇਹਨਾਂ ਨੇ ਉਹ ਚੋਰ ਇੱਥੇ ਫੜਿਆ ਹੋਇਆ ਸੀਗਾ। ਸੋ ਮੈਂ ਇਹਨਾਂ ਨੂੰ ਪੁੱਛਿਆ ਵੀ ਤੁਹਾਡਾ ਪਹਿਲਾਂ ਵੀ ਕੋਈ ਚੋਰੀ ਹੋਈ? ਇਹਨੇ ਦੱਸਿਆ ਵੀ ਪਹਿਲਾਂ ਵੀ ਸਾਡੇ ਘਰ ਤੋਂ ਤਾਰਾਂ ਲੈ ਗਈਆਂ।
ਪਰਸੋਂ ਭਾਜੀ, ਪਰਸੋਂ ਭਾਜੀ ਫੇਰ ਲਈਆਂ, ਮੋਟਰ ਦੀ ਤਾਰ ਕੱਢ ਕੇ ਲੈ ਗਏ ਭਾਜੀ, ਆ ਬਾਥਰੂਮ ਦੀਆਂ ਤਾਰਾਂ ਭਾਜੀ ਕੱਢ ਲਈਆਂ।
ਪਰਸੋਂ ਲਈਆਂ।
ਆ ਚੋਰ ਨੂੰ ਭਾਈ ਆ ਮੋਹਰਲੀ ਕੋਠੀ ਦੇ ਕੰਧ ਕੋਲ ਫੜਿਆ।
ਹੂੰ
ਮੈਂ ਭਾਜੀ ਕੰਮ ਤੋਂ ਆਇਆ ਸੀਗਾ, ਮੇਰੀ ਮੰਮੀ ਜੀ ਨੇ ਫੜਿਆ।
ਦੇਖੋ, ਇਹ ਵੀ ਮੁੰਡਾ ਕੰਮ ਕਰਦਾ, ਇਹਦੀ ਮੰਮੀ ਵੀ ਕਰਦੇ, ਬਜ਼ੁਰਗ ਵੀ ਕਰਦੇ ਆ। ਹੁਣ ਇਹ ਘਰ ਬਣਾਉਣ, ਮਿਹਨਤ ਕਰਨਗੇ, ਘਰ ਦੀ ਰਾਖੀ ਕਰਨ।
ਜੀ ਜੀ।
ਹਾਲਾਤ ਕਿੰਨੇ ਮਾੜੇ ਹੋ ਚੁੱਕੇ ਆ।
ਭਾਈ ਰਾਤ ਨੂੰ ਵੀ ਅਸੀਂ ਇੱਥੇ ਸੌਂਈਦਾ, ਇਹ ਨਹੀਂ ਪਤਾ ਵੀ ਦਿਨ ਨੂੰ ਵੀ ਭਾਜੀ ਇੱਦਾਂ ਕਰ ਦੇਣਾ ਇਹਨੇ।
ਹੂੰ ਹੂੰ ਅੱਛਾ, ਰਾਤ ਨੂੰ ਰਾਖੀ ਕਰਦੇ ਆ ਤੇ ਚਿੱਟੇ ਦਿਨ ਪਹੁੰਚ ਗਏ।
ਰਾਤ ਨੂੰ ਭਾਈ ਰਾਖੀ ਕਰਦੇ, ਦਿਨ ਨੂੰ ਵੀ ਭਾਜੀ ਹੁੰਦੀ ਹੈ ਰਾਖੀ। ਅਸੀਂ ਘੰਟੇ ਕੁ ਲਈ ਮੇਰੀ ਮੰਮੀ ਜੀ ਗਏ ਸੀਗੇ ਘਰੇ ਰੋਟੀ ਖਾਣ, ਫਿਰ ਇਹਨੇ ਪਿੱਛੋਂ ਇਹ ਕੰਮ ਕਰ ਦਿੱਤਾ ਜੀ।
ਹੂੰ ਹੋਰ ਤੁਹਾਡਾ ਪਰਸ।
ਇਹ ਗੇਟ ਟੱਪ ਕੇ ਇੱਦਾਂ ਅੰਦਰ ਨੂੰ ਆਇਆ ਜੀ, ਅੰਦਰੋਂ ਵਲ ਲਾਇਆ ਸੀਗਾ ਇਹਨੇ।
ਹੂੰ ਅੱਛਾ,
ਇਹਨੇ ਅੰਦਰੋਂ ਵਲ ਲਾਇਆ ਸੀਗਾ ਜੀ। ਇਹ ਫਿਰ ਸਾਨੂੰ ਕਹਿੰਦਾ ਵੀ ਜੀ ਇੱਥੇ ਮੈਂ ਉੱਥੇ ਸਮਾਨ ਲਾਣ ਆਇਆ ਸੀਗਾ, ਮੈਂ ਇੱਦਾਂ ਦੀ ਕੋਈ ਚੋਰੀ ਨਹੀਂ ਕੀਤੀ। ਵਿੱਚ ਵਿੱਚ ਭਾਈ ਮੰਨੀ ਵੀ ਜਾਂਦਾ ਹੈ ਵੀ ਭਾਜੀ ਮੈਂ ਆਹ ਤਾਰ ਨਹੀਂ ਕੱਢੀ।
ਹੈਗਾ ਕਿੱਥੇ ਦਾ ਆ?
ਇਹ ਭਾਈ ਕਹਿੰਦੇ ਵੀ ਔੜ ਦਾ ਹੈ, ਮੈਨੂੰ ਪੁੱਛਿਆ।
ਹੂੰ ਹੂੰ
ਸ਼ੁਰੂਆਤੀ ਸੂਰੀ ਸਾਹਿਬ ਪੁੱਛਗਿੱਛ ਤੋਂ ਪਤਾ ਲੱਗਾ ਵੀ ਆਪਣਾ ਪਿੰਡ ਇਹ ਔੜ ਦੱਸਦਾ ਆ ਕੁਛ, ਇਹ ਕਹਿ ਰਿਹਾ ਵੀ ਔੜ ਤੋਂ।
ਹੂੰ ਕੋਈ ਤੁਸੀਂ ਜਿੱਦਾਂ ਇਹਦਾ ਕੋਈ ਇਹਦੀ ਕੋਈ
ਚੋਰ ਫੜ ਹੋ ਗਿਆ ਥਾਣੇਦਾਰ ਜੀ, ਇੱਥੇ ਸਾਡੇ ਘਰ ਆ ਜਾਓ,
ਆਇਡੈਂਟੀ ਕਾਰਡ ਮਿਲਿਆ ਜੀ?
ਕੋਈ ਆਇਡੈਂਟੀ ਕਾਰਡ ਸੂਰੀ ਸਾਹਿਬ ਇਹਦੇ ਮੌਕੇ ਤੋਂ ਬਰਾਮਦ ਨਹੀਂ ਹੋਇਆ ਹੈਗਾ।
ਕੋਈ ਵੈਰੀਫਿਕੇਸ਼ਨ ਕਿੱਥੋਂ ਦਾ?
ਦੇਖੋ ਜੀ, ਮੈਂ ਗਰੀਬ ਬੰਦਾ ਜੀ, ਮੈਂ ਪਿੰਡਾਂ ਦੇ ਵਿੱਚ ਸਾਈਕਲ 'ਤੇ ਗੇੜਾ ਲਾਉਂਦਾ ਜੀ। ਮੈਂ ਆਹ ਸਾਈਕਲ ਦੇ ਉੱਪਰ ਜਾ ਕੇ ਆ ਮਿਹਨਤ ਕਰਕੇ ਮੈਂ ਆਪਣੇ ਆਹ ਤਾਰਾਂ ਪਵਾਈਆਂ ਸੀਗੀਆਂ ਅਤੇ ਲੱਖ ਦੀਆਂ ਮੇਰੀਆਂ ਤਾਰਾਂ ਕੱਢ ਲਈਆਂ ਜੀ। ਮੇਰਾ ਦੋ ਵਾਰੀ ਨੁਕਸਾਨ ਹੋ ਗਿਆ ਜੀ।
ਮੋਟਰ ਵੀ ਚੋਰੀ ਹੋਈ ਹੈ? ਮੋਟਰ।
ਹਾਂਜੀ, ਪਹਿਲਾਂ ਵੀ ਹੋਈ ਆ ਜੀ ਪਰਸੋਂ ਚੌਥ। ਆ ਮੇਰੇ ਕੋਲ ਗਵਾਹ ਖੜ੍ਹੇ ਆ ਜੀ, ਨਹੀਂ ਪਾਏ ਆ ਅਤੇ ਬਾਕੀ ਰਹਿ ਗਿਆ ਜੀ। ਹੁਣ ਮੇਰਾ ਫੇਰ ਲੱਖ ਦਾ ਨੁਕਸਾਨ ਹੋ ਗਿਆ ਜੀ। ਮੋਟਰ ਵੀ ਮੇਰੀ ਲੈ ਗਿਆ ਜੀ, ਸਭ ਕੁਛ ਕੱਢ ਕੇ ਮੈਂ ਜੀ ਉੱਥੇ ਬਚਾਅ ਹੋਇਆ ਜੀ।
ਮਤਲਬ ਆਪਾਂ ਗੱਲ ਸਮਝੀਏ, ਸਾਈਕਲ ਤੇ ਫੇਰੀ ਲਾਉਂਦੇ ਇਹਨਾਂ ਦੀ ਬਹੂ ਹੈ ਕਿ ਬੇਟੀ ਹੈ ਜੀ?
ਇਹ ਕੁੜੀ ਆ ਜੀ, ਲੜਕੀ ਮੇਰੀ।
ਬੇਟੀ ਹੈ ਇਹਨਾਂ ਦੀ। ਬੇਟੀ ਵੀ ਕੰਮ ਕਰਦੀ ਆ, ਦੋਹਤਾ ਵੀ ਕੰਮ ਕਰਦਾ, ਸਾਰੇ ਜਣੇ ਰਲ ਕੇ ਕੰਮ ਕਰਦੇ ਆ ਤਾਂ ਕਿਤੇ ਮਸੀ ਜਾ ਕੇ ਗੁਜ਼ਾਰਾ ਹੁੰਦਾ। ਤੇ ਮੈਂ ਜਿਵੇਂ ਪਹਿਲਾਂ ਵੀ ਕਿਹਾ ਕਿ ਤਿਲ ਤਿਲ ਜੋੜ ਕੇ ਇਹ ਕਹਿੰਦੇ ਕਿ ਅਸੀਂ ਤਾਰਾਂ ਪਵਾਈਆਂ, ਤਾਰਾਂ ਪਹਿਲਾਂ ਵੀ ਚੱਕ ਹੋਈਆਂ, ਅੱਜ ਫੇਰ ਚੋਰੀ ਕਰਨ ਆ ਗਏ। ਤਾਂ ਗਰੀਬ ਬੰਦੇ ਦੀ ਇੱਥੇ ਰਾਖੀ ਕੌਣ ਕਰੂਗਾ, ਸੁਰੱਖਿਆ ਕੌਣ ਕਰੂਗਾ? ਲੀਡਰਾਂ ਦੇ ਅੱਗੇ ਪਿੱਛੇ ਤਾਂ 100-100 ਜਿਹੜੇ ਸਿਕਿਉਰਿਟੀ ਗਾਰਡ ਘੁੰਮਦੇ, ਇਹਨਾਂ ਦੇ ਘਰਾਂ ਦੀ ਰਾਖੀ ਕੌਣ ਕਰੂਗਾ?
ਮੇਰਾ ਕੌਣ ਕਰੂਗਾ ਜੀ? ਮੈਂ ਤਾਂ ਇੱਕ ਗਰੀਬ ਬੰਦਾ, ਮੈਂ ਤਾਂ ਰੋਟੀ ਦੇ ਧੰਦੇ ਪਿਓ ਆ ਜੀ।
ਹੁਣ ਉਹ ਫੜ ਵੀ ਲਿਆ ਆ ਚੋਰ, ਅੰਦਰ ਆ, ਫੜਿਆ ਹੋਇਆ ਆ।
ਹਾਂਜੀ ਹਾਂਜੀ,
ਹੁਣ ਜਿਹੜਾ ਭਰਪਾਈ ਕਿਵੇਂ ਕਰਾਉਣੀ ਹੈ, ਵੱਡਾ ਸਵਾਲ ਇਹ ਆ।
ਬੜਾ ਸਵਾਲ ਇਹ ਮੇਰੇ। ਆ ਜਾਓ ਮਹਾਰਾਜ, ਥਾਣੇਦਾਰ ਜੀ ਫੜ ਲਿਆ, ਆ ਦੇਖ ਲਓ, ਆ ਜਾਓ, ਅੰਦਰ ਫੜਿਆ ਆ, ਅੰਦਰ ਫੜਿਆ ਮਹਾਰਾਜ।
ਦਿਸ ਅੱਛਾ, ਰਿਟਾਇਰਡ ਥਾਣੇਦਾਰ ਨੇ
ਉਹ ਦੇਖੋ ਜੀ।
ਨਾਲ ਕੌਣ ਹੈ?
ਤੇ ਇਹਨਾਂ ਦੇ ਵੀ ਚੋਰੀ ਹੋਈ ਜੀ, ਥਾਣੇਦਾਰ ਦੇ ਵੀ? ਥਾਣੇਦਾਰ ਤੁਹਾਡੇ ਵੀ?
ਮੇਰਾ ਜੀ, ਮੇਰੇ ਤਾਂ ਬਹੁਤ ਨੁਕਸਾਨ ਹੋ ਗਿਆ। ਮੇਰੇ ਤਾਂ ਅਸੀਂ 2 ਦਿਨ ਪਿੰਡ ਗਏ ਸੀਗੇ। ਮੈਂ ਕਿਹਾ
ਘੰਟੇ ਲਈ ਗਏ ਸਵੇਰੇ।
ਮੈਂ ਹਰੇਕ ਘੰਟਾ ਕੁ ਪਹਿਲਾਂ ਦੇਖ ਕੇ ਗਿਆ।
ਤੁਹਾਡੇ ਕੀ ਕੀ ਚੋਰੀ ਹੋਇਆ ਜੀ?
ਸਾਡਾ ਤਾਂ ਜੀ ਬਹੁਤ ਨੁਕਸਾਨ ਹੋ ਕਰ ਦਿੱਤਾ, ਮੋਟਰਾਂ ਦੀਆਂ ਤਾਰਾਂ, ਏਸੀ ਦੀਆਂ ਤਾਰਾਂ, ਸਾਰਾ ਕੁਝ।
ਇਹ ਫਿਰ ਕੋਈ ਗਰੋਹ ਹੋਊਗਾ ਜੀ ਇੱਧਰ ਜਿਹੜਾ ਫਿਰਦਾ?
ਵਾਕਈ ਇਹ ਗਰੋਹ ਅਸੀਂ ਸਾਡੇ ਸੀਗਾ ਦਰਵਾਜ਼ਾ ਖੁੱਲ੍ਹਾ ਸੀਗਾ ਗੇਟ ਵਾਲਾ, ਸਾਡੇ ਸਾਹਮਣੇ ਵੀ ਬੰਦੇ ਸੀਗੇ। ਮੈਂ ਤਾਂ ਉਹ ਨਾਲ ਦੇ ਘਰ ਵਿੱਚ ਰਹਿੰਦਾ ਮੈਂ।
ਮਤਲਬ ਤੁਸੀਂ ਘਰ 'ਚ ਰਹਿੰਦੇ ਹੋ ਜੀ? ਅੱਛਾ ਜੀ।
ਅਸੀਂ ਪਿੰਡ ਸਾਡੇ ਬਾਬਾ ਦਿੱਤਾ ਜੀ ਦਾ ਉਹ ਸਾਲਾਨਾ ਜੋੜ ਮੇਲਾ ਸੀਗਾ, ਅਸੀਂ ਚਲੇ ਗਏ।
ਨਹੀਂ ਵੀ ਤੁਹਾਡੀ ਵੀ ਕੰਸਟਰਕਸ਼ਨ ਚੱਲਦੀ ਹੈ ਕਿ ਘਰ ਤਿਆਰ ਹੈ?
ਹਾਂ ਹਾਂ, ਚੱਲਦੀ ਚੱਲਦੀ ਮੇਰੇ ਤਾਰਾਂ ਪਾਈਆਂ, ਮੈਂ ਏਸੀ ਦੀਆਂ ਤਾਰਾਂ ਪਾਈਆਂ ਸਾਰੀਆਂ ਕੁਛ
ਅੱਛਾ, ਮਤਲਬ ਕੰਸਟਰਕਸ਼ਨ ਜਿਹਨਾਂ ਘਰਾਂ ਦੀ ਹੁੰਦੀ, ਉਹਨਾਂ 'ਚ ਇਹ ਚੋਰੀਆਂ ਕਰਨੀਆਂ ਸ਼ੁਰੂ ਕਰਤੀਆਂ ਇਹਨਾਂ ਨੇ।
ਕਰਤੀਆਂ। ਮੈਂ ਸੀਗਾ ਹੁਣ ਦੇਖੋ ਨਵੀਆਂ ਤਾਰਾਂ ਲਿਆਇਆ,
ਜੀ ਗੇਟ ਟੱਪ ਕੇ ਆਇਆ ਜੀ।
ਔਰ ਦੇਖੋ ਇਹਦੀ ਉਮਰ ਦੇਖੋ, ਇਹ ਆਮ ਬੰਦੇ ਦੀ ਇਸ ਉਮਰ 'ਚ
ਨੱਠਿਆ ਉਹ ਬਾਈ ਤੇਜ ਇਹ।
ਇਹਦੇ ਨਾਲ ਹੋਰ ਵੀ ਹੋਣੇ ਆ।
ਇਹਨਾਂ ਬਾਈ ਹੋਰ ਵੀ ਹੁਣ ਇਕੱਲੇ ਬੰਦੇ ਦਾ ਬਾਈ ਕੰਮ ਹੀ ਨਹੀਂ ਹੈਗਾ, ਘੰਟੇ ਦੇ ਵਿੱਚ ਇੰਨਾ ਕੁਝ ਕਰ ਦੇਣਾ।
ਨਹੀਂ ਟੱਪ ਗਿਆ, ਟੱਪਿਆ।
मैं सुबह दुर्मुठ मार के गया हूँ।
ਨਹੀਂ ਫਿਰ ਹੁਣ ਇਹ ਇੱਕ ਹੁਣ ਇਹ ਜਿਹੜਾ ਹੁਣ ਬਿਹੇਵ ਕਰ ਰਿਹਾ ਅਣਜਾਣ ਜਿਹਾ ਬਣ ਕੇ, ਇਹ ਡਰਾਮਾ ਕਰ ਰਿਹਾ,
ਇਹ ਬੜਾ ਆਪਣੇ ਸਮਝਦਾ ਕਿ ਮੈਂ ਹੈ ਨਹੀਂ ਕਿ ਮੈਨੂੰ ਡਰਾਮਾ ਕਰ ਰਿਹਾ, ਕਿਉਂ ਮੈਂ ਖੁਦ police ਡਿਪਾਰਟਮੈਂਟ 'ਚ ਰਿਹਾ, ਹੁਣੇ ਰਿਟਾਇਰ ਹੋਇਆ।
ਡਰਾਮਾ ਕਰ ਰਿਹਾ।
ਇਹ ਕੰਮੇ ਇਹਨਾਂ ਦੇ ਇੱਦਾਂ ਦੇ ਔਰ ਦੱਸੂਗਾ ਇਹ
और भी बंदा नाल होगा, कल्ला बंदा नहीं होगा, और भी
ਕਹਿੰਦਾ ਸਮਾਨ ਲਾਉਂਦਾ ਸੀਗਾ, ਸਮਾਨ ਲਾਣ ਅੰਦਰ ਆਇਆ ਸੀਗਾ।
ਸਮਾਨ ਕਿਆ ਉਹ ਸਮਾਨ ਜੇ ਲਾਣਾ ਸੀਗਾ ਅੱਛੇ ਅੰਦਰ ਵੜ ਕੇ ਲਾਇਆ।
नाल बंदा होगा।
ਨਹੀਂ, ਸਮਾਨ ਲਾਉਣ ਨੂੰ ਇਹ ਜਗ੍ਹਾ ਮਿਲੀ ਇਹਨੂੰ।
ਇਹ ਜਗ੍ਹਾ ਮੈਨੂੰ ਕਿਸੇ ਦੇ ਘਰ ਕਿਹੜਾ ਪਿੰਡ ਤੇਰਾ
ਬੇ ਤੇਰਾ ਹਿੱਸਾ ਦੇਣਾ ਕੋਈ ਅਸੀਂ।
ਹੈ?
ਕੋਈ ਗੱਲ ਨਹੀਂ, ਅਸੀਂ ਪ੍ਰਸ਼ਾਸਨ ਨੂੰ ਕਾਲ ਕੀਤੀ ਹੈ ਜੀ। ਇਹਨਾਂ ਨੇ ਬੜੀ ਹਿੰਮਤ ਕਰਕੇ ਇਹਨੂੰ ਬੰਨਿਆ ਆ, ਜੇ ਨਾ ਬੰਨ੍ਹਦੇ ਤਾਂ ਇਹਨੇ ਭੱਜ ਜਾਣਾ ਸੀਗਾ ਸ਼ਾਇਦ, ਔਰ ਇਹਨਾਂ ਤੇ ਕੋਈ ਸੱਟ ਚੋਟ ਵੀ ਮਾਰ ਸਕਦਾ ਸੀ, ਤਾਂ ਇਹਨਾਂ ਨੇ ਬੰਨ੍ਹ ਲਿਆ।
ਉਧਰ ਅਸੀਂ ਕੋਠੀ ਦੇ ਵਿੱਚ ਮਜ਼ਦੂਰ ਸੀ, ਇਹਦੇ ਮਗਰ ਨੱਠੇ ਜੀ, ਅਸੀਂ ਇਧਰੋਂ ਦਬੀੜੇ ਆ ਜੀ।
ਇਹ ਇੱਕ ਸਵਾਲ ਹੋਰ ਹੈ ਕਿ ਦੇਖੋ, ਹੁਣ ਤਾਂ ਇਹ ਪੂਰਾ ਪਰਿਵਾਰ ਆ ਗਿਆ, ਜੇ ਕੋਈ ਲੇਡੀ ਇਕੱਲੀ ਆ ਜਾਂਦੀ ਤਾਂ ਇਹ ਤਾਂ ਪਿੱਛੇ ਕੀ ਉਹਦੇ ਸੱਟ ਚੋਟ ਵੀ ਮਾਰ ਸਕਦੇ।
ਕਹੀਆਂ ਕੁਹੀਆਂ ਪਈਆਂ ਸੀਗੀਆਂ ਭਾਜੀ, ਕਹੀ ਪਈ ਸੀਗੀ, ਕੀ ਪਤਾ ਕਿੱਥੇ ਮਾਰ ਦਿੰਦਾ ਭਾਈ ਚੋਰਾਂ ਦਾ ਕਿਆ ਪਤਾ ਯਾਰ।
ਹਾਂ, ਜੇ ਇਕੱਲੇ ਬਜ਼ੁਰਗ ਆ ਜਾਂਦੇ ਜਾਂ ਕੋਈ ਬੱਚਾ ਆ ਜਾਂਦਾ, ਕੋਈ ਛੋਟਾ ਕੋਈ ਔਰਤ ਆ ਜਾਂਦੀ, ਇਕੱਲੀ ਲੇਡੀ ਆ ਜਾਂਦੀ ਤਾਂ ਬਹੁਤ ਜ਼ਿਆਦਾ ਨੁਕਸਾਨ ਕਰ ਦੇਣਾ ਸੀ, ਸੱਟ ਚੋਟ ਵੀ ਮਾਰ ਸਕਦੇ ਸੀ।
ਸੂਰੀ ਸਾਹਿਬ, ਦੇਖੋ ਕਿੰਨੀ ਧੁੱਪ ਪੈ ਰਹੀ ਆ, ਮੌਸਮ ਦੇਖੋ ਕਿੰਨਾ ਮਤਲਬ ਤਪ ਰਿਹਾ ਆ। ਦੇਖੋ ਬਜ਼ੁਰਗ ਵੱਲ ਦੇਖੋ ਕਿੰਨਾ ਵਿਚਾਰਾ ਉਹ ਸਾਈਕਲ ਦੇ ਉੱਤੇ ਫੇਰੀ ਲਾ ਕੇ ਕੁਛ ਪਾਈ ਪਾਈ ਜੋੜ ਕੇ ਆਪਣੀ ਮਿਹਨਤ ਕਰ ਰਿਹਾ ਆ।
ਫੇਰੀ ਲਾ ਕੇ ਨਾ
ਸੂਰੀ ਸਾਹਿਬ, ਤਾਰਾਂ ਦਾ ਹਾਲ ਦੇਖੋ, ਇਹਨਾਂ ਨੇ ਕੋਡੀ ਪਾਸ ਉਹਨਾਂ ਦਾ ਸੂਰੀ ਸਾਹਿਬ ਲੱਖਾਂ ਦਾ ਨੁਕਸਾਨ ਹੋ ਗਿਆ।
ਇਹਨਾਂ ਤਾਂ ਕੌਡੀਆਂ ਵਾ ਵੇਚਣੀਆਂ।
ਇਹ 500 ਵੱਧ ਤੋਂ ਵੱਧ 1000 ਚ ਸੂਰੀ ਸਾਹਿਬ ਵੇਚ ਕੇ ਇਹਨਾਂ ਨੇ ਵਿਹਲੇ ਹੋ ਜਾਣਾ। ਉਹ ਗਰੀਬ ਵਿਚਾਰਾ ਮਾਰਿਆ ਗਿਆ। ਅਸੀਂ ਪ੍ਰਸ਼ਾਸਨ ਤੋਂ
ਅੱਛਾ, ਵੱਡੇ ਪਾਪੀ ਉਹ ਵੀ ਆ ਜਿਹੜੇ ਇਹਨਾਂ ਤੋਂ ਖਰੀਦਦੇ ਆ।
ਦੇਖੋ ਸੂਰੀ ਸਾਹਿਬ, ਮੋਟਰ ਦਾ ਵੀ ਉਹਨੇ ਨੁਕਸਾਨ ਕੀਤਾ ਹੋਇਆ। ਦੇਖੋ
ਦੇਖੋ ਹੁਣ ਇਹਨੇ ਤਾਂ ਮੋਟਰ ਚੱਕ ਕੇ 200, 2000, 2500 ਤੱਕ ਵੇਚਦੀ ਹੋਣੀ ਆ, ਇਹਨਾਂ ਵਿਚਾਰਿਆਂ ਦਾ ਹਜ਼ਾਰਾਂ ਦਾ ਨੁਕਸਾਨ ਹੈ।
ਤੁਸੀਂ ਦੇਖੋ ਬਜ਼ੁਰਗ ਵੱਲ ਦੇਖੋ ਕਿੰਨੇ ਵਿਚਾਰੇ ਜਦੋਂ
6 ਮਹੀਨੇ ਸਾਲ ਫੇਰੀ ਲਾਊਗਾ ਤਾਂ ਜਾ ਕੇ ਪੈਰਾਂ ਤੇ ਆਉਣਾ,
ਪੈਰਾਂ ਤੇ ਸੂਰੀ ਸਾਹਿਬ ਫਿਰ ਵੀ ਨਹੀਂ ਆਉਣਾ, ਫੇਰੀ ਲਾ ਕੇ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਕੀ ਬਣਦਾ ਆ।
ਕੁਛ ਨਹੀਂ ਬਣਦਾ। ਨਹੀਂ ਮਤਲਬ ਜਿਹੜਾ ਨੁਕਸਾਨ ਕਰ ਗਏ ਆ
ਠੀਕ ਆ ਨਾ ਜੀ?
ਮੈਨੂੰ ਜਾਂ ਖਬਰ ਹੋਈ ਜੀ, ਮੈਂ 20 ਕਿਲੋਮੀਟਰ ਤੇ ਹੁਣ ਨੱਠਾ ਹੀ ਆਇਆ, 20 ਕਿਲੋਮੀਟਰ ਰੱਕਣਾ ਢਾਹਾਂ ਦੇ ਪਰੇ ਸੀਗਾ, ਸਾਈਕਲ ਤੇ ਭਾਰ ਮੇਰੇ ਪਿੱਛੇ, ਮੈਂ ਪਾਣੀ ਪਾਣੀ ਦੇ ਲਾਉ ਗਿਆ।
ਉਹਨੇ ਪੈਸੇ। ਓਏ ਹੋਏ ਹੋਏ ਹੋਏ,
ਦੇਖੋ ਸੂਰੀ ਸਾਹਿਬ,
ਆਹ ਹਾਲਾਤ ਨੇ ਜੀ, ਆਹ ਹਾਲਾਤ ਨੇ ਜੀ ਪੰਜਾਬ ਦੇ।
ਆਹ ਹਾਲ ਹੈ ਮੇਰੇ ਜੀ।
ਔਰ ਅਸੀਂ ਕਹਿੰਦੇ ਆ ਕਿ ਇੱਥੇ ਸਥਿਤੀ ਬਹੁਤ ਚੰਗੀ ਆ ਜੀ।
ਮੈਂ ਕਿਹਾ ਰੋਟੀ ਕਮਾ ਲਵਾਂ, ਅੱਜੇ ਮੈਂ ਆਇਆ ਆ।
ਇੱਕ ਇਹ ਮਿਹਨਤੀ ਬਜ਼ੁਰਗ ਹੈ ਜਿਹੜਾ ਪਾਈ ਪਾਈ ਜੋੜ ਕੇ ਆਪਣੇ ਪਰਿਵਾਰ ਨੂੰ ਪਾਲਦਾ, ਘਰ ਬਣਾਉਣ ਦੀ ਕੋਸ਼ਿਸ਼। ਇੱਕ ਉਹ ਆ, ਉਹ ਵੀ ਬਜ਼ੁਰਗ ਹੀ ਆ, ਉਹ ਵੀ 60 ਸਾਲ ਦੇ ਆਸ-ਪਾਸ ਲੱਗਦਾ। ਇੱਕ ਉਹ ਆ ਜਿਹੜਾ ਇਹਨਾਂ ਦੇ ਹਜ਼ਾਰਾਂ ਰੁਪਏ ਦਾ ਸਮਾਨ ਨੂੰ ਜਾ ਕੇ 400 500 ਚ ਵੇਚਣਾ।
ਜੀ ਗਰੀਬ ਬੰਦਾ, ਮੇਰਾ ਹਰਜਾਨਾ ਭਰਿਆ ਜਾਏ।
ਪ੍ਰਸ਼ਾਸਨ ਨੂੰ ਅਸੀਂ ਇਹੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਮੁਹੱਲੇ ਦੇ ਵਿੱਚ, ਪੂਰੇ ਸ਼ਹਿਰ ਦੇ ਵਿੱਚ ਗਸ਼ਤ ਜਿਹੜੀ ਵਧਾਈ ਜਾਵੇ, ਥਾਂ ਥਾਂ ਸਿਕਿਉਰਿਟੀ ਦਾ ਇੰਤਜ਼ਾਮ ਹੋਣਾ ਚਾਹੀਦਾ ਆ।
ਹਾਈ ਟੈਕ ਹੋਣੀ ਚਾਹੀਦੀ police.
ਬਿਲਕੁਲ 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 ਸੂਰੀ ਸਾਹਿਬ।
ਇਹ ਚੋਰ ਸਰਾਸਰ ਝੂਠ ਬੋਲ ਰਿਹਾ ਕਿ ਮੈਂ ਕੱਲਾ ਸਮਾਨ ਲੈਣ ਆਇਆ। ਸਮਾਨ ਲੈਣ ਵੀ ਆਇਆ ਤਾਂ ਇਹਨੂੰ ਇਹ ਘਰ, ਮਤਲਬ ਇਸ ਘਰ ਚ ਆਉਣ ਦੀ ਕੀ ਜ਼ਰੂਰਤ ਹੈ ਸਮਾਨ ਲੈਣ? ਤੂੰ ਸਮਾਨ ਵੀ ਗਲਤ ਗੱਲ ਹੈ, ਸ਼ਬਦ ਵੀ ਗਲਤ ਗੱਲ ਹੈ ਪੰਜਾਬ 'ਚ, ਇਹਦਾ ਮਤਲਬ ਸਮਾਨ ਵਿਕਦਾ ਆ। ਤਾਂ ਆਹ ਤੁਸੀਂ ਚੀਜ਼ ਦੇਖੋ ਕਿ ਆਹ ਤਾਰ ਦੇ ਅੰਦਰੋਂ ਸਮਾਨ ਕੱਢ ਕੇ ਲੈ ਗਿਆ।
ਹਾਂਜੀ ਹਾਂਜੀ।
ਪੈਪ ਆਹ ਭਾਈ ਤਾਰ ਵੀ ਅੰਦਰ ਪਈ ਹੋ ਸੀਗੀ ਜੀ, ਆ ਸਾਰੀ ਖਿੱਚ ਕੇ ਬਾਹਰ ਕੱਢੀ, ਉੱਥੇ ਮੋਟਰ ਨਾ ਪਈ ਹੋ ਸੀਗੀ, ਉੱਥੋਂ ਵੀ ਕਨੈਕਸ਼ਨ ਤੋੜ ਕੇ ਫੇਰ ਭਾਈ ਕੱਢੀ ਇਹ ਤਾਰ ਅੰਦਰੋਂ ਭਾਈ।
ਇਹਦਾ ਮਤਲਬ ਇਕੱਲਾ ਨਹੀਂ, ਇਹਦੇ ਨਾਲ ਪੂਰਾ ਗਰੋਹ ਹੋਣਾ, ਦੋ ਤਿੰਨ ਜਾਣੇ ਹੋਰ ਹੋਣੇ ਆ।
ਤਾਂਬਾ ਵੀ ਦੋ ਤਿੰਨ ਜਾਣੇ ਭਾਜੀ ਹੋਰ ਹੋਣੇ। ਇਹ ਦਾਦਾ ਨਹੀਂ ਭਾਈ, ਛਿੱਤਣਾ ਇਹ ਲੋੜ ਆ ਬਸ ਇਹਨੂੰ।
ਕੋਈ ਨਹੀਂ, ਪ੍ਰਸ਼ਾਸਨ ਨੂੰ ਕਾਲ ਕੀਤੀ, ਉਹਨਾਂ ਨੇ ਆ ਜਾਣਾ।
ਦੇਖੋ ਸੂਰੀ ਸਾਹਿਬ, ਉੱਧਰ ਵੀ ਕੈਮਰਾ ਪਲੀਜ਼, ਮੈਂ ਕਹਿਣਾ ਚਾਹੁੰਦਾ ਆ, ਉਹ ਦੇਖੋ ਕੁਛ ਉੱਧਰ ਵੀ ਹਥਿਆਰ ਹੀ ਨਹੀਂ ਵਿੱਚ ਤਿੱਖੇ ਕੀਤੇ ਆ, ਉੱਥੋਂ ਤਾਰਾਂ ਤੂਰਾਂ ਵੱਢੀਆਂ ਹੋਈਆਂ, ਹਥਿਆਰ ਕੁਛ ਤਿੱਖੇ ਕਰਨ ਦੇ
ਉਹ ਕੰਧ ਤੇ ਪਤਾ ਨਹੀਂ ਭਾਜੀ ਕੀ ਫੇਰਿਆ ਆ ਤਾਰਾਂ।
ਇਹਨਾਂ ਕੋ ਹੋਣਾ ਕੋਈ। ਇਹ ਤਾਂ ਮੈਂ ਕਹਿੰਦਾ ਵੀਰੇ ਫੇਰ ਚੰਗੀ ਕਿਸਮਤ ਕਿ ਤੁਸੀਂ ਸਾਰੇ ਆ ਗਏ, ਕੋਈ ਲੇਡੀ ਇਕੱਲੀ ਨਹੀਂ ਆ ਗਈ।
ਕੁਛ।
ਲੇਡੀ ਕੱਲੀ ਨਹੀਂ ਆ ਗਈ, ਨਹੀਂ ਤਾਂ ਭਾਈ ਕਹੀ ਮਾਰ ਦੇਣੀ ਸੀ।
ਇਹ ਤਾਂ ਸੱਟ ਚੋਟ ਮਾਰ ਸਕਦੇ ਸੀ।
ਬਿਲਕੁਲ ਬਿਲਕੁਲ ਮਾਰ ਸਕਦੇ, ਜਾਨੀ ਨੁਕਸਾਨ ਵੀ ਹੋ ਸਕਦਾ ਸੂਰੀ ਸਾਹਿਬ।
ਉਹ ਭਾਈ ਕਹੀਆਂ ਵੀ ਕੋਲੇ ਪਈਆਂ।
ਹੁਣ ਉਹ ਪੂਰਾ ਡਰਾਮਾ ਕਰ ਰਿਹਾ ਕਿ ਉਹਨੂੰ ਕੁਛ ਨਹੀਂ ਪਤਾ।
ਪੂਰਾ ਡਰਾਮਾ ਕਰ ਰਿਹਾ ਸੂਰੀ ਸਾਹਿਬ, ਕੁਛ ਨਹੀਂ ਪਤਾ।
ਕੋਈ ਸ਼ਰੀਫ ਬਣਦਾ, ਸ਼ਰੀਫ ਬਣਦਾ ਜੀ।
ਤਾਂ ਸਾਥੀਓ, ਹੋਰ ਵੀ ਇੱਧਰ ਮਹੱਲਾ ਨਿਵਾਸੀ ਆਏ ਆ, ਉਹ ਦੇਖ ਰਹੇ ਆ, ਚੈੱਕ ਕਰ ਰਹੇ ਆ। ਜਿਸ ਤਰੀਕੇ ਇੱਧਰੋਂ ਆ ਵੱਡੀ ਤਾਰ ਚੋਂ, ਕਾਲੀ ਤਾਰ ਦੇ ਵਿੱਚੋਂ ਅੰਦਰੋਂ ਤਾਰ ਕੱਢੀ ਗਈ ਆ, ਕੋਲਿਆਂ ਚੋਂ ਤਾਰਾਂ ਵੱਢ ਕੇ ਕੱਢੀਆਂ ਗਈਆਂ। ਜਿਸ ਤਰੀਕੇ ਇੱਧਰ ਪੂਰਾ ਘਰ ਨੂੰ ਨਿਸ਼ਾਨਾ ਬਣਾਇਆ ਗਿਆ ਚੋਰੀ ਕਰਨ ਲਈ, ਉਸੇ ਤਰੀਕੇ ਇਹਨਾਂ ਦੋਨਾਂ ਦੇ ਘਰਾਂ ਨੂੰ ਵੀ ਨਿਸ਼ਾਨਾ ਬਣਾਇਆ ਗਿਆ। ਇਹਨਾਂ ਦੇ ਦੋਨਾਂ ਦੇ ਘਰਾਂ ਦੀ ਵੀ ਕੰਸਟਰਕਸ਼ਨ ਚੱਲ ਰਹੀ ਹੈ। ਜਿਹੜੇ ਦੋ ਵਿਅਕਤੀ ਤੁਹਾਨੂੰ ਸਕਰੀਨ ਤੇ ਨਜ਼ਰ ਆ ਰਹੇ ਆ, ਇੱਕ ਰਿਟਾਇਰਡ police ਵਾਲੇ ਨੇ, ਇੱਕ ਇਮੀਗ੍ਰੇਸ਼ਨ ਦਾ ਕੰਮ ਕਰਦੇ ਆ, ਤੇ ਇਹਨਾਂ ਦੋਨਾਂ ਦੇ ਘਰ ਵੀ ਸੇਮ ਇਸੇ ਤਰੀਕੇ ਚੋਰੀ ਕੀਤੀ ਗਈ ਹੈ। ਤਾਂ ਇਹਨਾਂ ਦਾ ਮੰਨਣਾ ਹੈ ਕਿ ਇਹ ਗਰੋਹ ਆ, ਇਹ ਪੂਰਾ ਗਰੋਹ ਆ। ਔਰ ਇਹ ਕਹਿੰਦੇ ਸੀਸੀਟੀਵੀ ਕੈਮਰੇ ਵੀ ਸਾਡੇ ਕੋਲ ਹੈਗੇ ਆ, ਉਹ ਫੁਟੇਜ ਹੈਗੀ ਆ, ਉਹ ਕਹਿੰਦੇ ਖੰਗਾਲਾਂਗੇ ਉਹ ਫੁਟੇਜ, ਇਹੀ ਬੰਦਾ ਕਿ ਕੋਈ ਹੋਰ ਬੰਦਾ। ਪਰ ਇਹਨਾਂ ਨੂੰ ਸ਼ੱਕ ਹੋ ਗਿਆ ਕਿ ਇਹ ਬੰਦਾ ਮਤਲਬ ਇੱਥੇ ਚੋਰੀ ਕਰਨ ਆਇਆ ਸੀਗਾ ਔਰ ਪੂਰਾ ਗਰੋਹ ਇਸ ਏਰੀਏ 'ਚ ਫਿਰਦਾ ਆ। Nawanshahr ਬਰਨਾਲਾ ਰੋਡ ਸਲੋ ਨੂੰ ਜਿਹੜੀ ਸੜਕ ਜਾਂਦੀ ਹੈ, ਉਸ ਪਾਸੇ ਕਲਾਮ ਰੋਡ ਤੇ ਉਹ ਇਹ ਵੀ ਗੱਲ ਦੱਸਦੇ, ਕਹਿੰਦੇ ਸਾਡੇ ਉੱਧਰ ਟੀਕੇ ਵੀ ਲੱਗੇ ਸੀ। ਤਾਂ ਇਹ ਚੋਰੀ ਵੀ ਕਰਦੇ, ਨਾਲ ਦੀ ਨਾਲ ਟੀਕੇ ਵੀ ਲਾਉਂਦੇ ਆ। police ਪ੍ਰਸ਼ਾਸਨ ਨੂੰ ਸਾਡੇ ਵੱਲੋਂ ਇਨਫੋਰਮ ਕਰ ਦਿੱਤਾ ਗਿਆ, ਉਹ ਪਹੁੰਚ ਗਏ ਨੇ। ਇੱਕ ਮੁਲਾਜ਼ਮ ਪਹੁੰਚਿਆ, ਬਾਕੀ ਹੋਰ ਵੀ ਆ ਰਹੇ ਆ। ਇਹ ਵੱਡੀ ਉਮਰ ਦਾ ਚੋਰ ਜਿਹੜਾ ਪਹਿਲਾਂ ਐਂ ਬਿਹੇਵ ਕਰ ਰਿਹਾ ਸੀ ਕਿ ਜਿਵੇਂ ਇਹਨੂੰ ਕੋਈ ਦੁਨੀਆਦਾਰੀ ਬਾਰੇ ਪਤਾ ਨਹੀਂ। ਜਿੱਦਾਂ ਹੀ police ਪ੍ਰਸ਼ਾਸਨ ਇੱਥੇ ਪਹੁੰਚਦਾ ਹੈ, ਖਾਕੀ ਵਰਦੀ ਵਾਲੇ ਪਹੁੰਚਦੇ ਆ, ਫਿਰ ਸਭ ਕੁਝ ਚੇਤਾ ਆ ਜਾਂਦਾ, ਫਿਰ ਬਿਲਕੁਲ ਨਾਰਮਲ ਬਿਹੇਵ ਕਰਨ ਲੱਗ ਪੈਂਦਾ। ਔਰ ਅੰਦਰੋਂ ਬੋਰਡ ਬੂਟ ਸਾਰੇ ਪੱਟੇ ਆ। ਬਾਕੀ ਜਿਹੜੇ ਹੋਰ ਮਹੱਲਾ ਨਿਵਾਸੀ ਪਹੁੰਚੇ ਆ, ਉਹ ਕਹਿੰਦੇ ਸਾਡੇ ਵੀ ਇਸੇ ਤਰੀਕੇ ਚੋਰੀ ਹੋਈ ਆ। ਔਰ ਹੁਣ police ਵਾਲੇ ਕਹਿੰਦੇ ਕਿ ਅਸੀਂ ਇਹਨੂੰ ਟਰੇਸ ਕਰਾਂਗੇ ਪ੍ਰੋਪਰ। ਅਪੀਲ ਵੀ ਇਹੀ ਕੀਤੀ ਜਾ ਰਹੀ ਆ, ਭਾਜੀ ਵੀ ਇੱਥੇ ਪਹੁੰਚੇ, ਇਹਨਾਂ ਵੱਲੋਂ ਵੀ ਅਪੀਲ ਕੀਤੀ ਜਾ ਰਹੀ ਕਿ ਟਰੇਸ ਕੀਤਾ ਜਾਵੇ ਕਿ ਇਹਦੇ ਨਾਲ ਕਿੰਨੇ ਮੈਂਬਰ ਸੀਗੇ, ਕਿੰਨੇ ਹੋਰ ਇਹਦੇ ਸਾਥੀ ਆ ਗਰੋਹ ਦੇ, ਔਰ ਉਸ ਤੋਂ ਬਾਅਦ ਇਹ ਕਿਹਨੂੰ ਸਮਾਨ ਵੇਚਦੇ ਆ, ਉਹ ਵੀ ਟਰੇਸ ਹੋਣੇ ਚਾਹੀਦੇ, ਕਿਉਂਕਿ ਪੂਰਾ ਇਹ ਏਰੀਆ ਜਿਹੜਾ ਪਰੇਸ਼ਾਨ ਹੈ। ਔਰ ਪਹਿਲਾਂ ਇਹ ਬੜੇ ਆਰਾਮ ਨਾਲ ਇਸ ਤਰੀਕੇ ਬਿਹੇਵ ਕਰ ਰਹੇ ਸੀਗੇ ਜਿਵੇਂ ਦੁਨੀਆਦਾਰੀ ਪਤਾ ਹੀ ਨਹੀਂ, ਵੀ ਅਣਜਾਣ ਪੁਣੇ 'ਚ ਹੀ ਕੰਧ ਟੱਪ ਟੁੱਪ ਕੇ ਆ ਗਿਆ। ਹੁਣ ਐਨ ਨਾਰਮਲ ਹੋ ਗਿਆ, ਸਾਰਾ ਕੁਝ ਦੱਸੀ ਜਾਂਦਾ। ਉਮੀਦ ਕਰਦੇ ਆ ਕਿ ਆਹ ਪਰਿਵਾਰ ਵਾਲਿਆਂ ਨੇ, ਆ ਜਿਹੜੀ ਇੱਧਰ ਲੇਬਰ ਲੱਗੀ ਹੋਈ ਆ, ਉਹਨਾਂ ਨੇ ਇਹ ਚੋਰ police ਨੂੰ ਫੜਾਇਆ ਤੇ ਇਹਦੇ ਤੋਂ ਹੁਣ ਪੂਰੀ ਉੱਗ ਸੁੱਗ ਨਿਕਲ ਸਕੇ, ਸਾਰੀਆਂ ਕੁੰਡੀਆਂ ਨਿਕਲ ਸਕਣ, ਸਾਰੀ ਘੁੰਡ ਚਕਾਈ ਹੋ ਸਕੇ ਵੀ ਇਹ ਕਿੰਨੇ ਮੈਂਬਰ ਆ, ਕਿੰਨੇ ਜਾਣੇ ਆ, ਕਿੱਥੇ ਸਮਾਨ ਵੇਚਦੇ ਆ, ਔਰ ਜਿਹਨੂੰ ਵੇਚਦੇ ਆ ਉਹਦੀ ਡੰਡਾ ਪਰੇਡ ਵੀ ਹੋਣੀ ਚਾਹੀਦੀ, ਉਹਦੀ ਭੁਗਤ ਸਵਾਰੀ ਹੋਣੀ ਚਾਹੀਦੀ ਆ, ਤਾਂ ਜਾ ਕੇ ਬਾਕੀਆਂ ਨੂੰ ਇਨਸਾਫ ਮਿਲਣਾ, ਨਹੀਂ ਤਾਂ ਇਨਸਾਫ ਮਿਲਣਾ ਔਖਾ ਹੈ।